ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਭਰ ਦੇ ਵਿੱਚ ਤੁਸੀਂ ਅਕਸਰ ਇਹ ਗੱਲਾਂ ਹਰ ਰੋਜ਼ ਲੀਡਰਾਂ ਦੇ ਮੂੰਹੋਂ ਸੁਣਦੇ ਹੋ ਕਿ ਭਾਈ ਸੁਖਬੀਰ ਸਿੰਘ ਬਾਦਲ ਨੇ ਔਰ ਵੱਡੇ ਇਹਨਾਂ ਦੇ ਬਾਦਲ ਨੇ ਬਹੁਤ ਕੁਝ ਪੰਜਾਬ ਦੇ ਵਿੱਚੋਂ ਲੁੱਟ ਲਿਆ, ਯਾਨੀ ਪੂਰਾ ਪੰਜਾਬ ਹੀ ਲੁੱਟ ਲਿਆ, ਪਰ ਕਦੇ ਕਿਸੇ ਦੇ ਸਬੂਤ ਨਹੀਂ ਦਿਖਾਏ ਹੋਣੇ। ਪਰ ਅੱਜ ਤੁਹਾਨੂੰ ਉਹਨਾਂ ਸਾਰੀਆਂ ਗੱਲਾਂ ਦੇ ਸਬੂਤ ਤੁਹਾਡੇ ਸਾਹਮਣੇ ਧਰਾਂਗੇ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਕਿਵੇਂ ਪੰਜਾਬ ਨੂੰ ਪੱਚੀ ਸਾਲਾਂ ਤੱਕ ਲੁੱਟਿਆ ਔਰ ਲੁੱਟ ਕੇ ਬਣਾਇਆ ਕੀ ਹੈ। ਇਹ ਜਿਹੜੇ ਸਬੂਤ ਨੇ ਉਹ ਅੱਜ ਤੁਹਾਡੇ ਸਾਹਮਣੇ ਧਰਾਂਗੇ। ਬਹੁਤੇ ਸਾਡੇ ਪੰਜਾਬ ਦੇ ਭੈਣ ਭਰਾ ਇਹ ਨਹੀਂ ਦੇਖ ਪਾਉਂਦੇ ਕਿ ਆਖਰ ਲੁੱਟਿਆ ਤਾਂ ਸਾਰਾ ਕਹਿੰਦੇ ਨੇ ਲੋਕ, ਸਾਰੇ ਹੀ ਕਹਿੰਦੇ ਨੇ, ਪਰ ਬਣਾਇਆ ਕੀ ਹੈ। ਇਹ ਸਬੂਤ ਸਭ ਤੋਂ ਵੱਡਾ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ ਤੇ ਜਦੋਂ ਤੁਸੀਂ ਸੁਣੋਗੇ ਯਕੀਨ ਮੰਨੋ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਹਿੱਲ ਜਾਣੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਨੂੰ ਲੁੱਟ ਕੇ ਉਹ ਚੀਜ਼ ਬਣਾਈ ਤਾਂ ਜ਼ਰੂਰ ਹੈ, ਪਰ ਹਲੇ ਪੰਜਾਬ ਦੇ ਵਿੱਚ ਉਸੇ ਚੀਜ਼ ਦੇ ਕਾਰਨ ਲੁੱਟਿਆ ਕਿਵੇਂ ਜਾ ਰਿਹਾ। ਉਹਦਾ ਕਿਰਾਇਆ ਦੋ ਬੰਦਿਆਂ ਦਾ ਇੱਕ ਦਿਨ ਦਾ ਇੱਕ ਲੱਖ ਰੁਪਇਆ ਲਿਆ ਜਾ ਰਿਹਾ। ਔਰ ਉਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਕਈ ਸਾਰੇ ਪੱਤਰਕਾਰ ਜਾਂ ਕਈ ਸਾਰੇ ਹੋਰ ਲੀਡਰ ਇਹੀ ਗੱਲ ਕਹਿ ਰਹੇ ਸੀ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਪੰਜਾਬ ਨੂੰ ਲੁੱਟ ਕੇ ਖਾ ਗਿਆ, ਇਹਨਾਂ ਦਾ ਵੱਡਾ ਬਾਦਲ ਖਾ ਗਿਆ। ਪਰ ਭਾਈ ਪੰਜਾਬ ਦੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਇਹ ਤਾਂ ਲੀਡਰ ਨੇ, ਇੱਕ ਦੂਜੇ ਤੇ ਦੋਸ਼ ਲਾਉਂਦੇ ਹੋਣੇ, ਪਰ ਨਹੀਂ, ਕਿਉਂਕਿ ਜਿਹੜੀਆਂ ਗੱਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਦਰਅਸਲ ਦੇ ਵਿੱਚ ਪੰਜਾਬ ਦੇ ਲੋਕ ਵੀ ਜਾਣਦੇ ਨੇ, ਜਿਹੜੇ ਸਿਆਣੀ ਉਮਰ ਦੇ ਲੋਕ ਨੇ ਉਹਨਾਂ ਨੂੰ ਅਕਸਰ ਪਤਾ ਹੈ। ਪਰ ਮੈਂ ਸਾਡੇ ਹੁਣ ਦੀ ਨੌਜਵਾਨੀ ਪੀੜ੍ਹੀ ਨੂੰ ਵੀ ਦੱਸਣਾ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਦੀ ਅੱਜ ਬਹੁਤ ਵੱਡੀ ਸਮਰਾਜ ਦੀ ਪੋਲ ਖੋਲਣ ਜਾ ਰਹੇ ਹਾਂ, ਕਿਉਂਕਿ ਚੇਲੇ ਇਹ ਸਰਸੇ ਵਾਲੇ ਸਾਧ ਦੇ ਨੇ, ਅਕਸਰ ਪੰਜਾਬ ਦੇ ਲੋਕਾਂ ਨੂੰ ਇਹ ਵੀ ਪਤਾ ਹੈ, ਪਰ ਉਹਦੀ ਤਰ੍ਹਾਂ ਇੱਕ ਸਮਰਾਜ ਖੜਾ ਕਰਨ ਦੀ ਵੱਡੇ ਪੱਧਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਕੋਸ਼ਿਸ਼ ਕੀਤੀ। ਔਰ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਸਮਰਾਜ ਬਣਾਇਆ ਉਹਦੇ ਵਿੱਚ ਜੀ ਇੱਕ ਦਿਨ ਦਾ ਕਿਰਾਇਆ ਦੋ ਬੰਦਿਆਂ ਦਾ, ਚਾਹੇ ਮੀਆਂ ਬੀਵੀ ਹੈ ਚਾਹੇ ਦੋ ਬੰਦੇ ਨੇ, ਕੋਈ ਵੀ ਹੈ, ਯਾਨੀ ਦੋ ਜਣਿਆਂ ਦਾ ਇੱਕ ਦਿਨ ਦਾ ਕਿਰਾਇਆ ਇੱਕ ਲੱਖ ਰੁਪਏ ਤੱਕ ਦਾ। ਤਾਂ ਪਹਿਲਾਂ ਇਹਨਾਂ ਦੇ ਤੁਹਾਨੂੰ ਮੈਂ ਸਬੂਤ ਦਿਖਾਊਂਗਾ ਕਿ ਮੁੱਖ ਮੰਤਰੀ ਕੀ ਕਹਿੰਦੇ ਨੇ ਤੇ ਬਾਅਦ ਦੇ ਵਿੱਚ ਉਹ ਗੱਲਾਂ ਦੇ ਸਬੂਤ ਤੁਹਾਡੇ ਸਾਹਮਣੇ ਧਰਾਂਗੇ, ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਇੰਨਾ ਮਹਿੰਗਾ ਇਹਨਾਂ ਨੂੰ ਇਹ ਸਿਸਟਮ ਕਿਵੇਂ ਹੋ ਸਕਦਾ, ਇਹ ਜ਼ਰੂਰ ਦਿਖਾਵਾਂਗੇ। ਪਹਿਲੀ ਖਬਰ, ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਮੁੱਖ ਮੰਤਰੀ ਅਕਸਰ ਕਹਿੰਦੇ ਨੇ ਪੰਜਾਬ ਲੁੱਟ ਕੇ ਖਾ ਗਏ ਨੇ, ਪਰ ਉਹਨਾਂ ਦੇ ਅਕਾਲੀ ਦਲ ਦੇ ਕੁਝ ਨੇਤਾ ਨੇ ਉਹ ਕੀ ਕਹਿ ਰਹੇ ਆ ਔਰ ਪੱਤਰਕਾਰ ਅੱਗੋਂ ਸਵਾਲ ਕੀ ਕਰ ਰਹੇ ਆ, ਸੁਣੋ।
ਭਗਵੰਤ ਮਾਨ ਤਾਂ ਕਹਿ ਰਹੇ ਨੇ ਕਿ ਜਿੰਨਾ ਅਕਾਲੀ ਦਲ ਨੇ ਪੰਜਾਬ ਨੂੰ ਖਾ ਲਿਆ, ਓਨਾ ਤਾਂ ਕਿਸੇ ਨੇ ਖਾਧਾ ਹੀ ਨਹੀਂ।
ਮੈਂ ਕਿਹਾ ਜੀ ਭਗਵੰਤ ਮਾਨ ਸਾਹਿਬ ਹੁਣ ਤੁਹਾਡੇ ਐਮਐਲਏ ਨੇ ਕੀ ਕਰ ਰਹੇ ਨੇ, ਤੇ ਜੇ ਪੰਜਾਬ ਨੂੰ ਖਾਧਾ ਅਕਾਲੀ ਦਲ ਨੇ, ਕਿਸੇ ਪਰ ਸਿੰਗਲ ਪਰਚਾ ਵੀ ਹੈ?
ਦੂਜਾ ਨੰਬਰ, ਝੂਠੇ ਪਰਚੇ ਕੀਤੇ, ਕੋਈ ਪ੍ਰੂਫ ਕਰ ਸਕੇ? ਜੇ ਭਗਵੰਤ ਮਾਨ ਜਿਵੇਂ ਮੈਂ ਕਹਿੰਦਾ ਕੱਟੜ ਦੁਸ਼ਮਣ ਹੈ, ਰਾਜਨੀਤੀ ਤੋਂ ਉੱਪਰ ਉੱਠ ਕੇ ਗਿਰੀਆਂ ਹੋਈਆਂ ਹਰਕਤਾਂ ਤੱਕ ਉਹ ਆਇਆ ਹੋਇਆ, ਤੁਹਾਡੇ ਭਾਵੇਂ ਉਹ ਬਖਸ਼ ਦਿੰਦਾ ਅਕਾਲੀ ਦਲ ਨੂੰ ਜਾਂ ਕਾਂਗਰਸ ਪਿਛਲੇ ਪੰਜ ਸਾਲ ਜੋ ਉਹਨਾਂ ਨੇ ਕੀਤਾ ਬਖਸ਼ ਦਿੰਦੇ? ਕਦੇ ਬਖਸ਼ਦੇ ਨਹੀਂ ਸੀ, ਕਿਉਂਕਿ ਅਕਾਲੀ ਦਲ ਦੇ ਕਿਸੇ ਐਮਐਲਏ, ਮੁੱਖ ਮੰਤਰੀ ਜਾਂ ਮੰਤਰੀਆਂ ਤੇ ਇੱਕ ਰੁਪਈਏ ਦਾ ਵੀ ਦੋਸ਼ ਨਹੀਂ।
ਤਾਂ ਸੁਣ ਲਿਆ ਪੰਜਾਬ ਵਾਲੇ, ਸੁਖਬੀਰ ਸਿੰਘ ਬਾਦਲ ਦਾ ਚੇਲਾ ਕੀ ਕਹਿ ਰਿਹਾ ਸੀ ਤੇ ਪੱਤਰਕਾਰ ਅੱਗੋਂ ਕੀ ਕਹਿ ਰਹੀ ਸੀ। ਯਾਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿਰਫ ਇਹੀ ਕਹਿੰਦੇ ਰਹੇ ਨੇ। ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਇਸ ਗੱਲ ਦਾ ਪਤਾ ਕਿ ਸੁਖਬੀਰ ਸਿੰਘ ਬਾਦਲ ਹਲੇ ਵੀ ਉਹਨਾਂ ਦਾ ਢਿੱਡ ਨਹੀਂ ਭਰਿਆ, ਪੰਜਾਬ ਨੂੰ ਲੁੱਟ ਕੇ ਵਾਕਈ ਖਾਧਾ, ਤੇ ਇਹਦੇ ਸਬੂਤ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਕਈ ਸਾਰੇ ਲੋਕ ਸਾਡੇ ਜਾਣਦੇ ਨੇ ਕਿ ਜਿਹੜਾ ਸੁੱਖ ਵਿਲਾਸ ਸੁਖਬੀਰ ਸਿੰਘ ਬਾਦਲ ਨੇ ਬਣਾਇਆ ਪਹਾੜਾਂ ਦੇ ਵਿੱਚ, ਉਹਦੇ ਵਿੱਚ ਜੀ ਸਮੋਸੇ ਦਾ ਕੀ ਰੇਟ ਆ, ਤੁਹਾਡੇ ਹੋਸ਼ ਇੱਥੇ ਹੀ ਉੱਡ ਜਾਣੇ ਆ। ਉਸ ਤੋਂ ਬਾਅਦ ਅੰਦਾਜ਼ਾ ਤੁਸੀਂ ਖੁਦ ਲਾ ਲਿਓ ਕਿ ਸੁਖਬੀਰ ਸਿੰਘ ਬਾਦਲ ਕੱਲਾ ਪੰਜਾਬ ਦੇ ਵਿੱਚ ਰਾਜਨੀਤੀ ਕਰਕੇ ਨਹੀਂ, ਬਲਕਿ ਦੁਨੀਆ ਨੂੰ ਵੈਸੇ ਵੀ ਲੁੱਟ ਰਹੇ ਨੇ। ਉਹ ਤੁਹਾਡੇ ਅੱਜ ਸਾਹਮਣੇ ਧਰਦੇ ਆ। ਉਸ ਤੋਂ ਬਾਅਦ ਅਗਲੀ ਅਪਡੇਟ ਬੜੀ ਹੀ ਧਮਾਕੇਦਾਰ ਸੁਣੋ।
ਤੇ ਸਨੈਕਸ ਦੇ ਵਿੱਚ ਪੰਜਾਬੀਆਂ ਦਾ ਫੇਵਰੇਟ ਸਨੈਕ ਜਾਂ ਆਪਾਂ ਕਹਿ ਲਈਏ ਕਿ ਸਭ ਤੋਂ ਸਸਤਾ ਸਨੈਕ ਜਿਹੜਾ ਸਮੋਸਾ। ਪਰ ਇੱਥੋਂ ਦਾ ਸਮੋਸਾ ਸਸਤਾ ਤੇ ਬਿਲਕੁਲ ਨਹੀਂ ਹੈ, ਕਿਉਂਕਿ ਜਿਹੜਾ ਆਲੂ ਵਾਲਾ ਸਮੋਸਾ ਇੱਥੇ ਉਹ ਸਾਢੇ ਚਾਰ ਸੌ ਰੁਪਏ ਦਾ, ਤੇ ਇੱਥੇ ਇੱਕ ਨੌਨ ਵੈਜ ਸਮੋਸਾ ਵੀ ਮਿਲਦਾ ਜਿਹੜਾ ਛੇ ਸੌ ਰੁਪਏ ਦਾ। ਰੇਟ ਤੁਹਾਡੇ ਸਾਹਮਣੇ ਨੇ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਖਬਰ ਆ ਸੁੱਖ ਵਿਲਾਸ ਦੀ, ਜਿਹਦੇ ਵਿੱਚ ਸਿਰਫ ਇੱਕ ਆਮ ਸਮੋਸਾ ਜਿਹੜਾ ਇੱਥੇ ਸਾਨੂੰ ਦਸ ਰੁਪਏ ਦਾ ਵੀ ਮਿਲ ਜਾਂਦਾ ਤੇ ਪੰਦਰਾਂ ਦਾ ਵੀ ਮਿਲ ਜਾਂਦਾ, ਉਹ ਸਮੋਸੇ ਦਾ ਰੇਟ ਸਾਦੇ ਸਮੋਸੇ ਦਾ ਸਾਢੇ ਚਾਰ ਸੌ ਰੁਪਈਆ, ਔਰ ਬਾਕੀ ਦੀਆਂ ਆਈਟਮਾਂ ਦਾ ਤਾਂ ਨਾਮ ਹੀ ਛੱਡ ਦਿਓ, ਇੱਕ ਲੱਖ ਰੁਪਈਆ ਦੋ ਬੰਦਿਆਂ ਦੇ ਰਹਿਣ ਦਾ ਖਰਚਾ। ਇਹ ਆ ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਸਲੀ ਹਕੀਕਤ, ਕਰਤੂਤ ਵੀ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦਾ ਲੁੱਟਿਆ ਹੋਇਆ ਪੈਸਾ ਪੰਜਾਬ ਦੀ ਜਨਤਾ ਨੂੰ ਬੁੱਧੂ ਬਣਾ ਕੇ ਪੱਚੀ ਸਾਲਾਂ ਤੱਕ ਪੰਜਾਬ ਦੇ ਗਰੀਬ ਗੁਰਬੇ ਨੂੰ ਵੀ ਨਾਲੀਆਂ ਤੇ ਖਾਲੀਆਂ ਦੇ ਵਿੱਚ ਉਲਝਾ ਕੇ, ਆਟੇ ਦਾਲਾਂ ਦੇ ਵਿੱਚ ਉਲਝਾ ਕੇ ਇਹਨਾਂ ਲੋਕਾਂ ਨੇ ਪੰਜਾਬ ਦੀ ਜਨਤਾ ਨੂੰ ਵਰਤਿਆ। ਯਾਨੀ ਜਿਹੜਾ ਉਹਨਾਂ ਦਾ ਮਤਦਾਨ ਸੀ ਨਾ, ਉਸ ਮਤਦਾਨ ਦਾ ਗਲਤ ਇਸਤੇਮਾਲ ਕੀਤਾ, ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੇ ਸੰਕਟ ਦੇ ਵਿੱਚ ਸਿੱਟਿਆ। ਕਿਉਂ? ਕਿਉਂਕਿ ਪੰਜਾਬ ਦੀ ਜਨਤਾ ਅੱਜ ਕਾਹਦੇ ਨਾਲ ਪੀੜਤ ਹੈ, ਇਹ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ, ਪੂਰਾ ਪੰਜਾਬ ਜਾਣਦਾ। ਪੀੜਤ ਚਿੱਟੇ ਦੇ ਨਾਲ, ਬਹੁਤ ਸਾਰੇ ਨਸ਼ੇ ਪਦਾਰਥ ਹੋਰ ਚਲਾ ਦਿੱਤੇ, ਪਰ ਉਹਨਾਂ ਨਸ਼ਿਆਂ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰ ਬਣਦੀ ਹੈ ਭਗਵੰਤ ਸਿੰਘ ਮਾਨ ਦੀ, ਤਾਂ ਫੇਰ ਜਦੋਂ ਵੱਡੇ ਪੱਧਰ ਦੇ ਉੱਤੇ ਐਕਸ਼ਨ ਹੁੰਦਾ ਨਾ, ਤਾਂ ਇਹਨਾਂ ਦੇ ਵੱਡੇ ਵੱਡੇ ਬੋਹੜ ਹੱਲ ਜਾਂਦੇ ਨੇ। ਯਾਨੀ ਜਿਹੜੇ ਇਹਨਾਂ ਦੇ ਬਹੁਤ ਵੱਡੇ ਬੋਹੜ ਕਹੇ ਜਾਣ ਵਾਲੇ ਬਿਕਰਮ ਸਿੰਘ ਮਜੀਠੀਆ ਤੇ ਵੱਡੇ ਵੱਡੇ ਅਫਸਰਾਂ ਦੀਆਂ ਜੜ੍ਹਾਂ ਹਿਲਾਉਣ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪਹਿਲੀ ਵਾਰ ਇੱਕ ਐਸੇ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਉੱਭਰ ਕੇ ਆਉਂਦੇ ਆ ਕਿ ਪੰਜਾਬ ਦੀ ਜਨਤਾ ਅੱਜ ਵੀ ਉਹਨਾਂ ਨੂੰ ਐਕਸੈਪਟ ਕਰ ਰਹੀ ਹੈ, ਕਿਉਂਕਿ ਇੱਕ ਪਾਸੇ ਪੰਜਾਬ ਦੀ ਜਨਤਾ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਵਿਰੁੱਧ ਕਰਨ ਤੇ ਜੁਟੇ ਸੁਖਬੀਰ ਸਿੰਘ ਬਾਦਲ ਕਸੂਤੇ ਫਸਦੇ ਜਾ ਰਹੇ ਨੇ। ਉਹਨਾਂ ਦੀਆਂ ਵੱਡੀਆਂ ਵੱਡੀਆਂ ਪੋਲਾਂ ਖੁੱਲਦੀਆਂ ਜਾ ਰਹੀਆਂ ਨੇ ਤੇ ਖਰੀਦੇ ਹੋਏ ਪੱਤਰਕਾਰ ਪਤਾ ਕੀ ਕਰ ਰਹੇ ਨੇ? ਉਹ ਜ਼ੋਰ ਲਾ ਲਾ ਕੇ ਲਾ ਲਾ ਕੇ ਸੁਖਬੀਰ ਸਿੰਘ ਬਾਦਲ ਦਾ ਝੂਠਾ ਪ੍ਰਚਾਰ ਤੇ ਪੰਜਾਬ ਦੇ ਲੋਕਾਂ ਦੀ ਅੱਖਾਂ ਦੇ ਵਿੱਚ ਕੱਟਾ ਝੋਕਣ ਦਾ ਕੰਮ ਕਰ ਰਹੇ ਨੇ। ਇਨਸਾਨੀਅਤ ਨੂੰ ਮਾਰ ਕੇ, ਜ਼ਮੀਰ ਨੂੰ ਮਾਰ ਕੇ ਲੋਕਆਵਾਜ਼ ਟੀਵੀ ਦਾ ਪੱਤਰਕਾਰ ਮਨਿੰਦਰ ਸਿੱਧੂ ਲੋਕਾਂ ਦਾ ਘਾਣ ਕਰਨ ਤੇ ਲੱਗਿਆ। ਸੁਖਬੀਰ ਸਿੰਘ ਬਾਦਲ ਦਾ ਚੇਲਾ ਹੈ, ਬਹੁਤ ਵੱਡਾ ਚਮਚਾ। ਔਰ ਹੁਣ ਪੰਜਾਬ ਦੀ ਸਰਕਾਰ ਇਹਨਾਂ ਪੱਤਰਕਾਰਾਂ ਤੇ ਐਕਸ਼ਨ ਕਰਨ ਲੱਗੀ ਹੈ। ਤੇ ਇਸ ਤੋਂ ਬਾਅਦ ਇੱਕ ਉਹਨਾਂ ਨੇ ਹੋਰ ਵੀਡੀਓ ਪਾਈ ਹੈ, ਕਹਿੰਦੇ ਜੀ ਪੰਜਾਬ ਦੀ ਸਰਕਾਰ ਦੇ ਝੋਲੀ ਚੱਕ ਅਸੀਂ ਨਹੀਂ ਬਣਦੇ, ਅਸੀਂ ਬਾਦਲਾਂ ਦੇ ਝੋਲੀ ਚੱਕ, ਅਸੀਂ ਕੌਲੀ ਚੱਟ ਵੀ ਬਾਦਲਾਂ ਦੇ ਆ, ਜਿਹੜੇ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਗਏ ਨੇ ਕਿ ਭਾਈ ਇਹ ਪੱਤਰਕਾਰ ਨਹੀਂ, ਇਹ ਬਾਦਲਾਂ ਦੇ ਜਾਸੂਸ ਨੇ, ਜਿਹੜੇ ਪੰਜਾਬ ਦੀ ਭੋਲੀ ਭਾਲੀ ਜਨਤਾ ਨੂੰ ਘੁਮਾਉਣਾ ਚਾਹੁੰਦੇ ਨੇ, ਪੱਤਰਕਾਰੀ ਦੇ ਨਾਮ ਤੇ ਪੰਜਾਬ ਦੀ ਸਰਕਾਰ ਡੇਗਣਾ ਚਾਹੁੰਦੇ ਆ, ਬਿਨਾਂ ਵਜ੍ਹਾ ਤੋਂ ਬਦਨਾਮ ਕਰਨਾ ਚਾਹੁੰਦੇ ਨੇ। ਤਾਂ ਇੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਅਪੀਲ ਆ ਵੀ ਜਿੰਨੇ ਵੀ ਪੱਤਰਕਾਰ ਆ, ਕੋਈ ਵੀ ਹੈ, ਚਾਹੇ ਅਸੀਂ ਆ ਚਾਹੇ ਤੁਸੀਂ ਹੋ, ਕੋਈ ਵੀ ਹੈ, ਗਲਤ ਇਨਫੋਰਮੇਸ਼ਨ ਆਉਂਦੀ ਆ ਤਾਂ ਉੱਤੇ ਐਕਸ਼ਨ ਹੋਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।